ਨਸ਼ੇ ਕਰਕੇ ਜੀ।
ਕਾਹਦਾ ਨਸ਼ਾ ਕਰਦਾ ਸੀ?
ਬਸ ਜਿਹੜੀ ਚੀਜ਼ ਆਈ, ਗੋਲੀ ਹੋ ਗਈ, ਨੱਚ ਚਟਾ ਆ ਗਿਆ, ਕੁਛ ਵੀ ਆ ਗਿਆ, ਖਾ ਲੈਂਦਾ।
ਜਦ ਨਸ਼ਾ ਕਰਦਾ ਸੀ ਇਹ?
ਇਹਨੂੰ ਹੋ ਗਏ ਹੋਣੇ ਮੈਂ 12-13 ਸਾਲ ਹੋ ਗਏ। ਮੈਡੀਕਲ ਲੈ ਗਏ, ਉਹਨਾਂ ਦਵਾਈ ਦੂਈ ਦਿੱਤੀ ਮਾੜੀ ਮੋਟੀ।
ਜੀ।
ਠੀਕ ਹੈ ਜੀ। ਉਹ ਕਹਿੰਦੇ ਸਾਡੇ ਵੱਸੋਂ ਬਾਹਰ ਦੀ ਸੇਵਾ ਕਰੋ ਜਾ। ਉਮਰ ਹੈਗੀ 28 ਸਾਲ ਦੀ।
ਇੱਕ ਛੋਟਾ ਜਿਹਾ ਘਰ, ਕੱਚਾ ਵਿਹੜਾ, ਵਿਚਾਲੇ ਮੰਜੇ ਤੇ 28 ਸਾਲ ਦੇ ਨੌਜਵਾਨ ਦੀ ਲਾਸ਼ ਪਈ ਹੈ। ਨੌਜਵਾਨ ਦੇ ਸਿਰਹਾਣੇ ਬੈਠੀਆਂ ਤਾਈਆਂ ਚਾਚੀਆਂ ਵੈਣ ਪਾ ਰਹੀਆਂ ਨੇ। ਬਜ਼ੁਰਗ ਪਿਓ ਮੰਜੇ ਤੇ ਪਏ ਪੁੱਤ ਦਾ ਕਦੇ ਮੂੰਹ ਤੱਕਦਾ ਹੈ ਤੇ ਕਦੇ ਆਪਣੇ ਹੰਝੂ ਪੂੰਝਦਾ ਹੈ। ਇਹ Punjab ਦੀ ਉਹ ਦੁਖਦਾਈ ਤਸਵੀਰ ਹੈ ਜੋ ਹਿਰਦਾ ਵਲੂੰਧਰ ਦਿੰਦੀ ਹੈ, ਜਿਸ ਨੂੰ ਕੋਈ ਸਰਕਾਰ ਜਾਂ ਸਮਾਜ ਬਦਲ ਨਾ ਸਕੀ। ਤਸਵੀਰਾਂ ਕੋਟਕਪੂਰਾ ਦੀਆਂ ਨੇ, ਜਿੱਥੇ ਗੁਰਦੇਵ ਸਿੰਘ ਦੇ ਬੇਟੇ ਮਨਿੰਦਰ ਸਿੰਘ ਨੂੰ ਨਸ਼ੇ ਦਾ ਦੈਂਤ ਨਿਗਲ ਗਿਆ। ਪਰਿਵਾਰ ਦੱਸਦਾ ਹੈ ਕਿ ਨਸ਼ਾ ਕਰਨ ਕਰਕੇ ਮਨਿੰਦਰ ਦੀ ਸਿਹਤ ਜ਼ਿਆਦਾ ਵਿਗੜ ਗਈ। ਉਸ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ ਦਾਖਲ ਕਰਵਾਇਆ ਗਿਆ, ਪਰ ਕੋਈ ਸੁਧਾਰ ਨਾ ਹੋਇਆ। ਪੈਸੇ ਨਹੀਂ ਸਨ, ਇਸ ਲਈ ਹੋਰ ਇਲਾਜ ਨਾ ਕਰਵਾ ਸਕੇ।
ਨਸ਼ਾ ਹੋ ਗਿਆ, ਵਾਧਾ ਘਾਟਾ ਹੋ ਗਿਆ ਜੀ। ਇਹ ਬੜਾ ਬੜਾ ਰੋਕਿਆ, ਇਹ ਨਾ ਕਰੋ, ਇਹ ਨਾ ਕਰੋ, ਹਟਦੇ ਨਹੀਂ।
ਤੁਹਾਡਾ ਮੁੰਡਾ ਕਰਦਾ ਸੀ ਨਸ਼ਾ?
ਇਹ ਭਤੀਜਾ ਜੀ ਸਾਡਾ।
ਭਤੀਜਾ ਜੀ ਤੁਹਾਡਾ?
ਹਾਂਜੀ।
ਇਹਦੇ ਪਿਤਾ ਜੀ?
ਉਹ ਸਾਹਮਣੇ ਬੈਠਾ ਜੀ, ਬਜ਼ੁਰਗ ਹੈ ਜੀ।
ਅੱਛਾ, ਬਜ਼ੁਰਗ ਹੋਏ।
ਹਾਂਜੀ, ਨਸ਼ੇ ਕਰਕੇ ਜੀ।
ਕਾਹਦਾ ਨਸ਼ਾ ਕਰਦਾ ਸੀ?
ਬਸ ਜਿਹੜੀ ਚੀਜ਼ ਆ ਗਈ, ਗੋਲੀ ਹੋ ਗਈ, ਨੱਚ ਚਟਾ ਆ ਗਿਆ, ਕੁਛ ਵੀ ਆ ਗਿਆ, ਖਾ ਲੈਂਦਾ।
ਅੱਛਾ ਅੱਛਾ। ਤੇ ਸੰਸਕਾਰ ਹਜੇ ਤੁਸੀਂ ਕੀਤਾ ਨਹੀਂ?
ਸੰਸਕਾਰ ਨਹੀਂ ਕੀਤਾ ਜੀ।
ਅੱਛਾ ਜੀ।
ਮੈਡੀਕਲ ਲਗਾਏ ਸੀ, ਉਹਨਾਂ ਇਲਾਜ ਨਹੀਂ ਕੀਤਾ। ਉਹ ਕਹਿੰਦੇ ਸਾਡੇ ਵੱਸੋਂ ਬਾਹਰ ਆ, ਘਰੇ ਸੇਵਾ ਕਰੋ ਆਪਦੀ।
ਅੱਛਾ ਜੀ। ਕਿੰਨੇ ਚਿਰ ਦਾ ਨਸ਼ਾ ਕਰਦਾ ਸੀ ਇਹ?
ਇਹਨੂੰ ਹੋ ਗਏ ਹੋਣੇ ਮੈਂ 12-13 ਸਾਲ ਹੋ ਗਏ ਹੋਣੇ। ਇਹਨੂੰ ਦਿੱਕਤ ਆਈ, ਨਸ਼ਾ ਕੀਤਾ ਸੀ, ਸੁਰਤ ਨਹੀਂ ਸੀ ਹੈਗੀ।
ਅੱਛਾ ਜੀ।
ਮੈਡੀਕਲ ਲੈ ਗਏ, ਉਹਨਾਂ ਦਵਾਈ ਦੂਈ ਦਿੱਤੀ ਮਾੜੀ ਮੋਟੀ।
ਹਾਂਜੀ।
ਠੀਕ ਹੈ ਜੀ। ਉਹ ਕਹਿੰਦੇ ਸਾਡੇ ਵੱਸੋਂ ਬਾਹਰ ਦੀ ਸੇਵਾ ਕਰੋ ਜਾ ਕੇ।
ਮ੍ਰਿਤਕ ਮਨਿੰਦਰ ਲੱਕੜ ਵਾਲੇ ਆਰੇ ਤੇ ਕੰਮ ਕਰਦਾ ਸੀ, ਘਰ ਦੀ ਰੋਜ਼ੀ ਰੋਟੀ ਚਲਾਉਂਦਾ ਸੀ। ਉਸ ਦਾ ਛੋਟਾ ਭਰਾ ਵੀ ਉਸ ਦੇ ਨਾਲ ਇਹੀ ਕੰਮ ਕਰਦਾ ਸੀ। ਮਾਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਪਿਤਾ ਕਾਫੀ ਬਜ਼ੁਰਗ ਨੇ, ਘਰ ਦਾ ਹਾਲ ਕਿਸੇ ਤੋਂ ਲੁਕਿਆ ਨਹੀਂ ਹੈ। ਹੁਣ ਸਵਾਲ ਇਹ ਕਿ ਆਖਿਰ ਅਜਿਹੇ ਹਾਲਾਤਾਂ ਲਈ ਜ਼ਿੰਮੇਵਾਰ ਕੌਣ ਹੈ? ਅਕਸਰ ਹੀ ਪਿੰਡਾਂ ਦੇ ਵਿੱਚ ਲੋਕ ਇਲਜ਼ਾਮ ਲਾਉਂਦੇ ਨੇ ਕਿ ਨਸ਼ਾ ਸਰੇਆਮ ਵਿਕਦਾ ਹੈ ਅਤੇ ਇਹ ਕੋਈ ਅੱਜ ਦੀ ਗੱਲ ਨਹੀਂ ਹੈ। ਲੰਘੇ 2 ਦਹਾਕਿਆਂ ਦੇ ਅੰਦਰ ਇਹ ਕੋਹੜ ਲਗਾਤਾਰ ਵਧਿਆ ਹੈ। ਵਾਅਦੇ ਹਜ਼ਾਰ ਹੋਏ, ਵੋਟਾਂ ਵੇਲੇ ਤਾਂ ਹੋਰ ਵੱਧ ਜਾਂਦੇ ਨੇ, ਪਰ ਹਾਲਾਤ ਜਿਉਂ ਦੇ ਤਿਉਂ ਨੇ। ਇੱਕ ਹੋਰ ਘਰ ਦਾ ਚੁੱਲ੍ਹਾ ਠੰਡਾ ਹੋ ਗਿਆ, ਇੱਕ ਹੋਰ ਪਿਤਾ ਦੇ ਮੋਢੇ ਤੇ ਜਵਾਨ ਪੁੱਤ ਦੀ ਅਰਥੀ ਹੈ।